ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਮਾਹਰਾਂ ਨਾਲ ਕੀਤੀ ਗੱਲਬਾਤ। ਦਸਤਕਾਰੀ ਹਫ਼ਤਾ 8 ਤੋਂ 14 ਦਸੰਬਰ ਤੱਕ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦਾ ਉਦੇਸ਼ ਕਾਰੀਗਰਾਂ ਲਈ ਸਿਖਲਾਈ ਪ੍ਰੋਗਰਾਮਾਂ ਰਾਹੀਂ ਦੇਸ਼ ਦੇ ਕਾਰੀਗਰਾਂ ਦੇ ਵਿਲੱਖਣ ਹੁਨਰ ਅਤੇ ਭਾਰਤੀ ਦਸਤਕਾਰੀ ਦੀ ਅਮੀਰ ਸੱਭਿਆਚਾਰਕ ਵਿਰਾਸਤ ਬਾਰੇ ਜਾਗਰੂਕਤਾ ਵਧਾਉਣਾ ਅਤੇ ਉਤਸ਼ਾਹਤ ਕਰਨਾ ਹੈ। ਦਸਤਕਾਰੀ ਕਰਨ ਵਾਲੇ ਲੋਕਾਂ ਤੇ ਇਸ ਬਾਰੇ ਸਰਕਾਰੀ ਯੋਜਨਾਵਾਂ ਦੀ ਜਾਣਕਾਰੀ ਲਈ ਮਾਹਰਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ।
ਮੇਰਾ ਨਾਮ ਸ਼ਕਤੀ ਚੰਦ ਹੈ ਜੀ, ਪੰਜਾਬ ਖਾਦੀ ਮੰਡਲ ਖਰੜ ਤੋਂ। ਇਹ ਲੋਕਾਂ ਤੋਂ ਅਪੀਲ ਕਰਦੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਹੱਥ ਕਰਗਾ ਅਪਣਾਓ ਔਰ ਹੱਥ ਕਰਗੇ ਤੇ ਬਣੀ ਚੀਜ਼ਾਂ ਅਪਣਾ ਕੇ ਬੇਰੁਜ਼ਗਾਰ ਜਿਹੜੇ ਕੱਤਣ ਬੁਣਕਰ ਜਾਂ ਹੋਰ ਸਾਡੇ ਦੇਸ਼ ਦੇ ਬੇਰੁਜ਼ਗਾਰ ਘੁੰਮ ਰਹੇ ਆ, ਉਹਨਾਂ ਨੂੰ ਕੰਮ ਕਾਰ ਦਿੱਤਾ ਜਾਏ। ਲੋਕਾਂ ਨੂੰ ਅਪੀਲ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਖਾਦੀ ਦੀਆਂ ਚੀਜ਼ਾਂ ਅਪਣਾਓ।
मेरा नाम कमलजीत है और मैं होशियारपुर का फेमस क्राफ्ट लकड़ी में पच्चीकारी का काम करता हूँ। इस कार्य के लिए मुझे वर्ष 2016 में राष्ट्रीय पुरस्कार भी मिल चुका है। मैं आप सभी से अपील करता हूँ, हाथ की बनी वस्तुओं को अपनाएं, स्थानीय कारीगरों का समर्थन करें, हमारी पारंपरिक कला को आगे बढ़ाएं। आपका छोटा सा सहयोग कारीगरों के लिए बड़ी उम्मीद बनता है।
ਮੈਂ ਪ੍ਰਿੰਸੀਪਲ ਗੁਰਪ੍ਰੀਤ ਸਿੰਘ, ITI Faridkot. ਦਸਤਕਾਰ ਦੀ ਕਲਾ ਦੇ ਬਾਵਜੂਦ ਉਹ ਅੱਜ ਵੀ ਕਈ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਨ। ਮਾਰਕੀਟ ਤੱਕ ਸਿੱਧੀ ਪਹੁੰਚ ਦੀ ਕਮੀ, ਬਦੌਲੀਏ ਕੱਚੇ ਮਾਲ ਦੀ ਵੱਧਦੀ ਕੀਮਤ ਅਤੇ ਘੱਟ ਆਮਦਨ, ਇਹ ਸਭ ਉਹ ਮੁੱਦੇ ਹਨ ਜਿਨ੍ਹਾਂ ਕਰਕੇ ਕਈ ਪਰੰਪਰਾਵਾਂ ਦਾ ਅਸਤਿਤਵ ਵੀ ਖਤਰੇ ਵਿੱਚ ਹੈ। PM Vishwakarma ਯੋਜਨਾ ਦੇ ਰਾਹੀਂ 18 ਪਰੰਪਰਾਗਤ ਦਸਤਕਾਰ ਸਮੂਹਾਂ ਨੂੰ ਟੂਲ ਕਿੱਟ, ਮਾਹਿਰ ਸਿਖਲਾਈ, ਸਟਾਈਪੰਡ ਅਤੇ 3 ਲੱਖ ਰੁਪਏ ਤੱਕ ਬਿਨਾਂ ਗਿਰਵੀ ਲੋਨ ਦੀ ਸਹੂਲਤ ਦਿੱਤੀ ਜਾ ਰਹੀ ਹੈ। ਹੁਨਰ ਹਾਟ ਦਸਤਕਾਰਾਂ ਲਈ ਇੱਕ ਵੱਡਾ ਪਲੇਟਫਾਰਮ ਬਣ ਗਿਆ ਹੈ, ਜਿੱਥੇ ਉਹ ਆਪਣੇ ਉਤਪਾਦਾਂ ਨੂੰ ਸਿੱਧੇ ਲੱਖਾਂ ਖਰੀਦਦਾਰਾਂ ਦੇ ਸਾਹਮਣੇ ਪੇਸ਼ ਕਰ ਸਕਦੇ ਹਨ।
ਮਨੁੱਖੀ ਅਧਿਕਾਰ ਦਿਵਸ ਹਰ ਸਾਲ 10 ਦਸੰਬਰ ਨੂੰ ਦੁਨੀਆ ਭਰ ਵਿੱਚ ਹਰੇਕ ਵਿਅਕਤੀ ਦੇ ਅਧਿਕਾਰਾਂ ਦੀ ਮਹੱਤਤਾ ਨੂੰ ਉਜਾਗਰ ਕਰਨ ਲਈ ਮਨਾਇਆ ਜਾਂਦਾ ਹੈ। ਮਨੁੱਖੀ ਅਧਿਕਾਰ ਸਾਰਿਆਂ ਲਈ ਸਮਾਨਤਾ, ਆਜ਼ਾਦੀ ਅਤੇ ਮਾਣ ਸਨਮਾਨ ਨੂੰ ਯਕੀਨੀ ਬਣਾਉਂਦੇ ਨੇ। ਇਸ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਸਬੰਧਤ ਕਾਨੂੰਨ ਮਾਹਰਾਂ, ਅਧਿਕਾਰੀਆਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਅਨਿਲ ਕੌਸ਼ਿਕ ਐਡਵੋਕੇਟ। ਅਸੀਂ ਹਰ ਹਿਊਮਨ ਰਾਈਟ ਡੇ ਤੇ ਪਹਿਲਾਂ ਤਾਂ ਅਸੀਂ ਸ਼ਾਮ ਨੂੰ ਆਪਣੇ ਵੱਲੋਂ ਸੇਵਾ ਕਰਦੇ ਹਾਂ, ਆਪਣੀ ਦੇ ਵੱਲੋਂ ਜਿਹੜੀ ਸਾਡੀ, ਅਸੀਂ ਜਿੰਨੇ ਵੀ ਗਰੀਬ ਬੰਦੇ ਹੈਗੇ ਆ ਸੜਕਾਂ ਤੇ ਪਏ ਹੁੰਦੇ ਨੇ, ਉਹਨਾਂ ਕੋਲ ਕਿਸੇ ਕੋਲ ਕੰਬਲ ਨਹੀਂ, ਕਿਸੇ ਕੋਲ ਗਰਮ ਕੱਪੜੇ ਨਹੀਂ, ਉਹ ਅਸੀਂ ਵੰਡਦੇ ਹਾਂ ਇੱਕ ਤਾਂ।
ਮੈਂ ਅੰਮ੍ਰਿਤ ਸਚਦੇਵਾ, ਅਰੋੜਾ ਵਿਕਾਸ ਮੰਚ ਫਾਜ਼ਿਲਕਾ ਤੋਂ। ਮਨੁੱਖੀ ਅਧਿਕਾਰ ਉਹ ਮੂਲ ਹੱਕ ਹਨ ਜੋ ਹਰ ਵਿਅਕਤੀ ਨੂੰ ਸਿਰਫ ਮਨੁੱਖ ਹੋਣ ਦੇ ਨਾਤੇ ਮਿਲਦੇ ਹਨ। ਇਹ ਹੱਕ ਕਿਸੇ ਧਰਮ, ਜਾਤ, ਰੰਗ, ਲਿੰਗ ਜਾਂ ਦੇਸ਼ ਦੇ ਨਾਲ ਨਹੀਂ ਬਦਲਦੇ। ਇਹ ਜਨਮ ਤੋਂ ਮਿਲਦੇ ਕੁਦਰਤੀ ਹੱਕ ਹਨ। ਹਰ ਕਿਸੇ ਲਈ ਇੱਕੋ ਜਿਹੇ ਅਤੇ ਬਰਾਬਰ ਹਨ। ਕਿਸੇ ਦਾ ਵੀ ਇਹ ਅਧਿਕਾਰ ਛੀਨੇ ਨਹੀਂ ਜਾ ਸਕਦੇ।
ਭਗਵਾਨ ਦਾਸ ਗੁਪਤਾ, ਪੈਰਾਲੀਗਲ ਵਲੰਟੀਅਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ। ਜਿੱਥੇ ਅਸੀਂ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਉਹ ਸਾਨੂੰ ਸਾਡੇ ਪਤਾ ਹੋਣੇ ਚਾਹੀਦੇ ਨੇ ਕਿ ਸਾਡੇ ਅਧਿਕਾਰ ਕੀ ਨੇ, ਤਾਂ ਕਿ ਸਾਡੇ ਨਾਲ ਕੋਈ ਨਜਾਇਜ਼ ਧੱਕਾ ਜਾਂ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਹੋ ਜੇ। ਸਾਨੂੰ ਇਹਦੇ ਬਾਰੇ ਪੂਰੀ ਜਿਹੜਾ ਹੈ ਜਾਗਰੂਕ ਹੋਣਾ ਪੈਣਾ ਔਰ ਸਾਨੂੰ ਇਹਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ।
ਮੈਂ ਜਗਵਿੰਦਰ ਰਾਹੀ, ਐਡਵੋਕੇਟ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਪਠਾਨਕੋਟ। ਜਿਹੜੇ ਮਨੁੱਖੀ ਅਧਿਕਾਰ ਹੈ, ਹਰ ਬੰਦੇ ਨੂੰ ਉਹਦੇ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਕਿ ਉਹ ਮਨੁੱਖ ਦੀ ਜਾਗਰੂਕਤਾ ਹੀ ਉਹਦੀ ਅੱਗੇ ਗਿਆਨ 'ਚ ਵਾਧਾ ਪਾਉਂਦੀ ਹੈ। ਇਸ ਅਧਿਕਾਰ ਦਾ ਜੇ ਆਮ ਬੰਦੇ ਦਾ ਹਨਨ ਹੁੰਦਾ ਹੈ, ਤਾਂ ਕੋਰਟ 'ਚ ਜਾ ਕੇ ਜਾਂ ਹੋਰ ਸੰਸਥਾਵਾਂ 'ਚ ਜਾ ਕੇ ਆਪਣੇ ਅਧਿਕਾਰਾਂ ਨੂੰ ਸਿਕਿਉਰ ਕਰ ਸਕਦਾ ਹੈ।
ਅਸੀਂ ਸ਼ਹਿਰ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਹਾਂ ਤਾਂ ਕਿ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਕਰ ਸਕੀਏ। ਸਾਡੀ ਜਾਇਜ਼ ਦੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਹਿਊਮਨ ਰਾਈਟਸ ਨੂੰ ਲੈ ਕੇ ਸੈਮੀਨਾਰਸ ਵਗੈਰਾ ਲਗਾਏ ਜਾਣ ਔਰ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ। ਜਿਵੇਂ ਕਿ ਸਾਡੇ ਅਲੱਗ-ਅਲੱਗ ਹੁਣ ਇਸ ਟਾਈਮ ਆਫਿਸ ਵੀ ਖੁੱਲ ਚੁੱਕੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਸੀਂ ਆਫਿਸ ਵੀ ਖੋਲ੍ਹਣ ਜਾ ਰਹੇ ਹਾਂ। ਪੂਰੇ ਪੰਜਾਬ ਲੈਵਲ ਤੇ ਅਸੀਂ ਇਹਨੂੰ ਕਵਰ ਕਰਾਂਗੇ। ਜਿੱਥੇ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਅਸੀਂ ਉਹਨਾਂ ਦੀ ਕਾਉਂਸਲਿੰਗ ਵੀ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਉਹਨਾਂ ਦਾ ਹੱਕ ਵੀ ਦਿਵਾਉਂਦੇ ਹਾਂ।
ਮੇਰਾ ਨਾਮ ਕਾਕਾ ਰਾਮ ਵਰਮਾ ਹੈ, ਪਟਿਆਲੇ ਤੋਂ ਹਾਂ। ਅਸੀਂ ਅਧਿਕਾਰਾਂ ਬਾਰੇ ਨਹੀਂ ਗੱਲ ਕਰਦੇ, ਅਸੀਂ ਫਰਜ਼ਾਂ ਬਾਰੇ ਕਰਦੇ ਹਾਂ, ਜ਼ਿੰਮੇਵਾਰੀ ਦੇ, ਕਿਉਂਕਿ ਅਧਿਕਾਰ ਦਾ ਮਤਲਬ ਅਸੀਂ ਕੁਝ ਲੈਣਾ ਹੈ, ਕੁਝ ਖੋਹਣਾ ਹੈ, ਜਿਹੜਾ ਸਾਨੂੰ ਜ਼ਰੂਰਤ ਹੈ ਜਾਂ ਨਹੀਂ ਹੈ। ਫਰਜ਼ਾਂ ਦਾ ਮਤਲਬ ਅਸੀਂ ਸਮਾਜ ਨੂੰ ਕੁਝ ਦੇਣਾ ਹੈ। ਜੇ ਅਸੀਂ ਪਾਰਕ ਦੇ ਵਿੱਚ ਫੁੱਲ ਲਗਾਤੇ, ਫੁੱਲ ਤੋੜਨ ਦਾ ਮੇਰਾ ਅਧਿਕਾਰ ਹੈ, ਪਰ ਫੁੱਲ ਲਗਾਉਣ ਦਾ ਮੈਂ ਆਪਣਾ ਫਰਜ਼ ਨਹੀਂ ਸਮਝਦਾ। ਆਓ ਆਪਣੇ ਫਰਜ਼ਾਂ ਨੂੰ ਪਹਿਚਾਨੀਏ, ਆਪਣੀ ਜ਼ਿੰਮੇਵਾਰੀ ਪਹਿਚਾਨੀਏ, ਆਪਣੇ ਦੇਸ਼ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਘਰ ਪ੍ਰਤੀ, ਵਾਤਾਵਰਨ ਪ੍ਰਤੀ ਵਫਾਦਾਰ ਰਹੀਏ।
ਪੰਜਾਬ ਭਰ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀਆਂ ਵੱਲੋਂ ਨੌਜਵਾਨ ਨਸ਼ਿਆਂ ਖਿਲਾਫ ਮੁਹਿੰਮ ਤਹਿਤ ਸਕੂਲਾਂ, ਕਾਲਜਾਂ ਅਤੇ ਹੋਰਨਾਂ ਵਿੱਦਿਅਕ ਅਦਾਰਿਆਂ 'ਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਪੋਸਟਰ ਮੇਕਿੰਗ ਮੁਕਾਬਲੇ ਤੇ ਕਈ ਤਰ੍ਹਾਂ ਦੀਆਂ ਰੈਲੀਆਂ ਕਰਵਾਈਆਂ ਜਾ ਰਹੀਆਂ ਨੇ। ਇਸ ਬਾਰੇ ਸਬੰਧਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀਆਂ ਦੇ ਅਧਿਕਾਰੀਆਂ, ਵਿੱਦਿਅਕ ਸੰਸਥਾਵਾਂ ਦੇ ਮਾਹਰਾਂ ਤੇ ਹੋਰਨਾਂ ਲੋਕਾਂ ਵੱਲੋਂ ਲਗਾਤਾਰ ਪ੍ਰੋਗਰਾਮ ਕੀਤੇ ਜਾ ਰਹੇ ਨੇ। ਇਸ ਬਾਰੇ ਉਹਨਾਂ ਜਾਣਕਾਰੀ ਦਿੱਤੀ।
हमारी Punjab State Legal Service Authority से चल रही है यूथ अगेंस्ट ड्रग्स। ये 6 ऑफ दिसंबर को स्टार्ट हुई है एंड ये 6 जनवरी तक चलेगी। ये 1 मंथ लॉन्ग कैंपेन है जिसमें हम स्कूल्स, कॉलेजेस, यूनिवर्सिटीज के बच्चे, टीचर्स सबको हमने इन्वॉल्व किया है। अवेयरनेस मार्चेस हो रही हैं, sloganeering, painting competition, declamation, essay writing to motivate youth against drugs.
ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਸਕੂਲ ਆਫ ਐਮੀਨੈਂਸ ਮੋਰਿੰਡਾ ਵਿੱਚ ਸੀਗਾ, ਜਿਹਦੇ ਵਿੱਚ ਇੱਥੇ ਸਕੂਲ ਦੇ ਬੱਚਿਆਂ ਨੇ ਹੀ ਨਾਟਕ ਕੀਤਾ। ਕਿਵੇਂ ਇੱਕ ਤੁਹਾਡਾ ਆਪਦਾ ਪਰਿਵਾਰਕ ਮੈਂਬਰ ਹੀ ਤੁਹਾਨੂੰ ਲਗਾ ਦਿੰਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ ਤੇ ਅਲਟੀਮੇਟਲੀ ਫਿਰ ਤੁਹਾਡਾ ਪਰਿਵਾਰ ਸਫਰ ਕਰਦਾ। ਅਸੀਂ ਪੰਜਾਬ ਨੂੰ ਰਿਕੁਐਸਟ ਕਰਦੇ ਹਾਂ ਕਿ ਨਸ਼ੇ ਨੂੰ ਦੂਰ ਕਰੀਏ ਪੰਜਾਬ ਵਿੱਚੋਂ। ਜਿਹੜੀ ਸਾਡੀ ਕੈਂਪੇਨ ਹੈ ਯੂਥ ਅਗੇਂਸਟ ਡਰੱਗਸ, ਇਹਨੂੰ ਅਸੀਂ ਕਾਮਯਾਬ ਬਣਾਈਏ।
ਭਗਵਾਨ ਦਾਸ ਗੁਪਤਾ, ਪੈਰਾ ਲੀਗਲ ਵਲੰਟੀਅਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ। ਨੌਜਵਾਨਾਂ ਨੂੰ ਜਿਹੜਾ ਹੈ ਉਹ ਜਾਗਰੂਕ ਕਰਨ ਦੇ ਲਈ ਨਸ਼ਿਆਂ ਪ੍ਰਤੀ ਬਹੁਤ ਹੀ ਅੱਛੀ ਜਿਹੜੀ ਮੁਹਿੰਮ ਹੈ, ਇਹ ਪੂਰਾ ਜ਼ੋਰ ਪਕੜ ਰਹੀ ਹੈ। ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀ 'ਚ ਜਾ ਕੇ ਪੋਸਟਰ ਮੇਕਿੰਗ ਮੁਕਾਬਲੇ ਕਰਾਏ ਜਾ ਰਹੇ ਨੇ, ਲੇਖ ਲਿਖਣ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਇਸੇ ਤਰ੍ਹਾਂ ਡਿਬੇਟ ਕਰਾਈਆਂ ਜਾ ਰਹੀਆਂ ਨੇ ਤਾਂ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਜਾ ਸਕੇ।
ਯੂਥ ਅਗੇਂਸਟ ਡਰੱਗਸ, ਨਸ਼ੇ ਦੇ ਖਿਲਾਫ ਵੱਖ-ਵੱਖ ਰੈਲੀਆਂ ਅਤੇ ਪ੍ਰੋਗਰਾਮ ਕੀਤੇ ਜਾ ਰਹੇ ਹਨ। ਇਸੇ ਕੜੀ ਵਿੱਚ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪਠਾਨਕੋਟ ਵਿੱਚ ਇੱਕ ਕਾਰਜਕ੍ਰਮ ਕਰਾਇਆ ਗਿਆ ਹੈ, ਜਿਸ ਵਿੱਚ ਬੱਚਿਆਂ ਵੱਲੋਂ ਪ੍ਰਤੀਯੋਗਿਤਾ ਕਰਵਾਈ ਗਈ ਹੈ, ਜਿਸ ਵਿੱਚ ਸਲੋਗਨ, ਪੋਸਟਰ ਬਣਾ ਕੇ ਨਸ਼ਿਆਂ ਪ੍ਰਤੀ ਬੱਚਿਆਂ ਨੂੰ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਨਸ਼ਿਆਂ ਤੋਂ ਬਚਿਆ ਜਾ ਸਕੇ। ਇਹ ਪ੍ਰਤੀਯੋਗਿਤਾ ਪੂਰਾ ਇੱਕ ਮਹੀਨਾ ਚੱਲੇਗੀ ਅਤੇ ਲੋਕਾਂ ਨੂੰ ਅਤੇ ਬੱਚਿਆਂ ਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਕੀਤਾ ਜਾਵੇਗਾ।
ਮੈਂ ਦਵਿੰਦਰਪੁਰੀ, ਪੈਰਾਲੀਗਲ ਵਲੰਟੀਅਰ। ਪੂਰੇ ਰਾਜ ਭਰ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਸ਼ਾ ਮੁਕਤੀ ਸੰਬੰਧੀ ਮੁਹਿੰਮ ਯੂਥ ਅਗੇਂਸਟ ਡਰੱਗਸ ਚਲਾਈ ਜਾ ਰਹੀ ਹੈ। ਵੱਖ-ਵੱਖ ਸਕੂਲਾਂ ਵਿੱਚ ਚਲਾਈਆਂ ਜਾ ਰਹੀਆਂ ਸਾਈਕਲ ਰੈਲੀਜ਼, ਕੰਪੀਟੀਸ਼ਨਸ ਅਤੇ ਵਾਕੈਥਨ ਰੈਲੀਜ਼ ਅਤੇ ਹੋਰ ਬਹੁਤ ਸਾਰੀਆਂ ਸਕੀਮਾਂ ਅਤੇ ਲੋਕਾਂ ਨੂੰ ਨਸ਼ਿਆਂ ਦੇ ਹੋਣ ਵਾਲੇ ਮਾੜੇ ਪ੍ਰਭਾਵ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ।
ਅੱਜ ਅੰਤਰਰਾਸ਼ਟਰੀ ਪਰਬਤ ਦਿਵਸ ਮਨਾਇਆ ਜਾ ਰਿਹਾ ਹੈ ਤਾਂ ਜੋ ਜੀਵਨ 'ਚ ਪਹਾੜਾਂ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕੀਤੀ ਜਾ ਸਕੇ। ਇਸ ਬਾਰੇ ਮੋਹਾਲੀ ਤੋਂ ਜ਼ਿਲ੍ਹਾ ਵਣ ਅਧਿਕਾਰੀ ਕੰਵਰਦੀਪ ਸਿੰਘ ਅਤੇ ਫਰੀਦਕੋਟ ਤੋਂ ਜ਼ਿਲ੍ਹਾ ਭਾਸ਼ਾ ਅਫਸਰ ਮਨਜੀਤ ਪੁਰੀ ਨੇ ਕਿਹਾ।
ਪਹਾੜੀ ਏਰੀਆ ਵੈਸੇ ਵੀ ਜਿਹੜੇ ਜੀਵ ਜੰਤੂਆਂ ਲਈ ਬਹੁਤ ਹੀ ਜ਼ਰੂਰੀ ਹੈ। ਪਹਾੜੀ ਏਰੀਆ ਸਾਡਾ ਈਕੋ ਟੂਰਿਜ਼ਮ ਐਂਗਲ ਤੋਂ ਡਿਪਾਰਟਮੈਂਟ ਲਈ ਬਹੁਤ ਇੰਪੋਰਟੈਂਟ ਹੈ। ਜਿਹੜੇ ਵੀ ਪਹਾੜੀ ਇਲਾਕੇ ਨੇ ਤੇ ਉੱਥੇ ਦੇ ਵਸਨੀਕ ਲੋਕ ਨੇ, ਤੇ ਉਹਨਾਂ ਨੂੰ ਇੱਕ ਬੜਾ ਹੀ ਅਹਿਮ ਇੱਕ ਸੰਦੇਸ਼ ਹੈ ਕਿ ਇਸ ਏਰੀਆ ਦੀ ਇੱਕ ਤਾਂ ਪਵਿੱਤਰਤਾ ਬਣੀ ਰਹੇ, ਇਹਨੂੰ ਕੰਜ਼ਰਵੇਸ਼ਨ ਐਂਗਲ ਤੋਂ ਪ੍ਰੀਜ਼ਰਵ ਕਰਕੇ ਰੱਖੀਏ, ਪਲੱਸ ਜਿੰਨੀ ਡਿਵੈਲਪਮੈਂਟ ਟੂਰਿਜ਼ਮ ਐਂਗਲ ਤੋਂ ਹੋ ਸਕਦੀ ਹੈ, ਉਹ ਵੀ ਇੱਥੇ ਜ਼ਰੂਰ ਕਰੀਏ।
ਇਸ ਦਿਨ ਪੂਰੀ ਦੁਨੀਆ ਦੇ ਵਿੱਚ ਪਹਾੜਾਂ ਦੀ ਮਹੱਤਤਾ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਪਹਾੜ ਆ ਜਿਹੜੇ ਉਹ ਮਨੁੱਖੀ ਜੀਵਨ ਲਈ, ਇਸ ਧਰਤੀ ਲਈ ਕਿੰਨੇ ਕੁ ਜ਼ਰੂਰੀ ਆ। ਇਹ ਇੱਕ ਮੋਟੀ ਜਿਹੀ ਗੱਲ ਆ ਕਿ ਜਿੰਨੇ ਪਹਾੜ ਹੋਣਗੇ ਤੇ ਉਹਨਾਂ ਦੀ ਜਿਹੜੀ ਹੈਗੀ ਆ ਅਸਲੀਅਤ ਜਾਂ ਕਹਿ ਲਓ ਓਰੀਜਨੈਲਿਟੀ ਕਾਇਮ ਰਹੂਗੀ, ਉਨੇ ਹੀ ਵੱਧ ਤੋਂ ਵੱਧ ਦਰਖਤ ਹੋਣਗੇ, ਜੰਗਲ ਹੋਣਗੇ ਤੇ ਧਰਤੀ ਦਾ ਜਿਹੜਾ ਮੌਸਮ ਹੈ, ਤਾਪਮਾਨ ਹੈ, ਐਟਮੋਸਫੇਅਰ ਹੈ, ਉਹ ਬਿਲਕੁਲ ਠੀਕ ਰਹੇਗਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਤਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਰੂਪਨਗਰ ਤੋਂ ਅਵਤਾਰ ਸਿੰਘ ਕੰਬੋਜ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼।